ਵੱਜ ਤੇ ਇਹ ਮੁੰਡਾ 13 ਦਾ।
ਚੜ੍ਹ ਤਾਂ ਚੜ੍ਹ ਤਾਂ ਚੜ੍ਹ ਤਾਂ ਹੋ ਚੜ੍ਹ ਤਾਂ ਚੜ੍ਹ।
ਮੈਥੋਂ ਕੋਈ ਵੱਧ ਦਿੰਦਾ।
ਇੱਕ ਚੀਜ਼ ਇਹ ਹੈ ਵੀ ਆਪਾਂ ਪਹਿਲ ਬੱਚਿਆਂ ਦੇ ਗਰਾਊਂਡ ਦੀ ਰੱਖਣੀ ਹੈ।
ਹਾਂ, ਹਾਂ, ਦੇਖੋ ਨਗਰ ਦੀ ਇੱਛਾ, ਨਗਰ ਪੰਚਾਇਤ ਦੀ ਇੱਛਾ, ਜੋ ਨਗਰ ਪੰਚਾਇਤ ਚਾਹੁੰਦੀ ਆ।
ਗਰਾਊਂਡ ਆ ਭਾਈ। ਬੇਟਾ ਰਿਸ਼ਤੀ ਗਰਾਊਂਡ ਦੇ ਨਾਂ ਤੇ ਹੋਊ।
13 ਕਨਾਲਾਂ ਜਿੰਨੀਆਂ ਵੀ ਉਹ ਗਰਾਊਂਡ ਹੀ ਹੋਵੇ ਉੱਥੇ।
ਗਰਾਊਂਡ ਹੀ ਹੋਊ, ਗਰਾਊਂਡ
ਹੀ ਹੋਵੇ, ਦਾਣਾ ਮੰਡੀ ਬਣਾਈ ਜਾਵੇ।
ਗਰਾਊਂਡ ਦੇ ਨਾਂ,
ਗਰਾਊਂਡ ਦੇ ਨਾਂ ਤੇ, ਗਰਾਊਂਡ ਦੇ ਨਾਂ ਤੇ ਉਹ
ਵੀ ਗਰਾਊਂਡ ਵਾਸਤੇ ਛੱਡ ਰਹੇ ਆ।
ਉੱਥੇ ਦਾਣਾ ਮੰਡੀ ਹੋਵੇ।
ਨਹੀਂ ਨਹੀਂ, ਗਰਾਊਂਡ ਵਾਸਤੇ ਛੱਡ ਰਹੇ ਆ, ਗਰਾਊਂਡ ਹੀ ਬਣੂਗਾ। ਠੀਕ ਆ, ਬੱਚਿਆਂ ਵਾਸਤੇ, ਸਾਰੇ ਪਿੰਡ ਦੇ ਜਵਾਕ ਹੈ, ਠੀਕ ਆ।
ਗਰਾਊਂਡ ਹੀ ਚਾਹੀਦਾ।
ਆਪਣੇ ਪਿੰਡ 'ਚ ਇੱਕ ਕੋੜਾ ਵੀ ਜ਼ਮੀਨ ਨਹੀਂ ਹੈਗੀ ਬੱਚਿਆਂ ਦੇ ਖੇਡਣ ਨੂੰ, ਕਦੇ ਕਿਤੇ ਖੇਡਦੇ ਆ, ਕਦੇ ਕਿਤੇ ਖੇਡਦੇ ਆ। ਚਲੋ ਬਾਕੀ ਨਗਰ ਪੰਚਾਇਤ ਦੀ ਜਿੰਨੀ ਨਗਰ ਦੀ ਇੱਛਾ ਹੋਈ, ਜੋ ਇੱਛਾ ਹੋਈ ਉਹ ਕਰ ਲੈਣ ਬਈ। ਆਪਣੇ ਵੱਲੋਂ 1.5 ਕਿੱਲਾ ਛੱਡਿਆ ਜਾਊਗਾ, ਠੀਕ ਆ। ਜੇ ਇਹ ਮੁੰਡਾ ਵੱਧ ਛੱਡਦਾ ਤਾਂ ਪਹਿਲ ਇਹਦੀ ਆ ਬਈ, ਠੀਕ ਆ।
13 ਕਨਾਲ ਇੰਨਾ ਭਾਈ ਜ਼ਮੀਨ ਤੇਰੇ ਨਾਂ ਹੈ?
ਉਹਦੀ ਮਾਂ ਬੈਠੀ, ਉਹ ਬੈਠੀ।
ਉਹਨੂੰ ਸੱਤ ਹੋ ਨਾ ਯਾਰ।
13 ਕਨਾਲਾਂ ਜ਼ਮੀਨ ਕਲੀਅਰ ਹੋਣੀ ਚਾਹੀਦੀ ਹੈ, ਵਿਸ਼ਵਾਸ ਤੈਨੂੰ ਦਿਵਾਉਣਾ ਪਊਗਾ।
ਅੱਜ ਚੱਲਦੇ ਆ।
4 ਤਰੀਕ ਨੂੰ ਰਜਿਸਟਰੀ ਕਰਵਾਉਣੀ ਹੈ, ਕੋਈ ਲਿਮਟ ਨਹੀਂ ਚੱਲਣੀ ਉੱਥੇ ਜਾਂ ਕੋਈ ਆਖੂ ਵੀ ਮੇਰੀ ਲੋੜ ਹੈ।
ਸਾਰੇ ਪਿੰਡ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਹੀ ਭਰਾਂਗੇ ਫਾਈਲ ਮੁੰਡੇ ਦੀ।
ਠੀਕ ਆ।
ਵਕੀਲ ਕੋਲੇ ਨੰਬਰਦਾਰ 2 ਆ 4 ਆ, ਉਹਨਾਂ ਦੇ ਸਾਈਨ ਹੋਣਗੇ। ਉਹਨਾਂ ਨੂੰ ਆਟੋਮੈਟਿਕ ਇੱਕ ਐਫੀਡੇਵਿਟ ਦਿੱਤਾ ਜਾਊਗਾ ਵੀ ਜੇ ਬੰਦਾ ਹੋਰ ਨਹੀਂ ਕਾਗਜ਼ ਭਰਦਾ 4 ਤਰੀਕ ਨੂੰ, ਇਹ ਬੰਦੇ ਤੇ ਸਹਿਮਤ ਆ ਸੀ, ਇਹ ਬੰਦਾ ਆਟੋਮੈਟਿਕ ਰਜਿਸਟਰੀ ਹੋ ਜੂ।
ਬਸ ਸਹੀ ਸਹੀ ਹੈ ਕਿ ਨਹੀਂ ਸਹੀ?
ਮੁੱਕੀ ਗੱਲ ਨਹੀਂ।
ਬਸ ਠੀਕ ਆ, ਤੇ 4 ਤਰੀਕ ਨੂੰ ਅਸੀਂ ਬਹਾਨਾ ਨਹੀਂ ਚੱਲਣਾ ਵੀ ਮੇਰੀ ਮਾਂ।
ਨਾ ਨਾ, ਅੱਜ ਹੀ ਜਾਂਦੇ ਹੋਈ, ਅੱਜ ਚੱਲਦੇ, ਅੱਜ
ਨਹੀਂ, 4 ਤਰੀਕ ਨੂੰ।
ਬਈ ਤੈਨੂੰ ਕੋਈ ਤੇਰਾ ਕਰਾਉਣਾ ਪੁੱਤਰਾ ਇੱਧਰ ਖੜੀ ਹੋ ਜਾ।
ਕਿ ਵੱਧ ਕੇ ਆਓ, ਸਾਡੀ ਮਰਜ਼ੀ ਆ।
ਭਾਈ ਨਗਰ ਵਾਸੀਓ, 13 ਕਨਾਲਾਂ ਇਹ ਮਾਤਾ ਭਾਈ ਦਾਨ ਕਰਦੀ ਹੈ ਤੇ ਇਹਦਾ ਮੁੰਡਾ ਸਰਪੰਚੀ ਕਰਨਾ ਚਾਹੁੰਦਾ, ਬੋਲੋ ਮਨਜ਼ੂਰ ਹੈ?
ਇਹਦੇ ਨਾਂ ਕੀ?
ਠੀਕ, ਮਨਜ਼ੂਰ ਆ ਵੀ, ਮਨਜ਼ੂਰ ਆ।
ਕਰੋ ਹੱਥ ਖੜੇ, ਇੱਥੇ ਦੱਸ ਦਿਓ ਬਈ, ਇਹ ਨਹੀਂ ਗੱਲ ਨਹੀਂ।
ਸੋਨਿਆ।
ਦੱਸੋ ਦੱਸੋ।
ਨਾ ਵੀ ਜਜਕਾਰਾ ਲਾ।
ਜੇ ਕਿਸੇ ਨੂੰ ਕੋਈ ਵੀ
ਜੇ ਕਿਸੇ ਨੂੰ ਡਾਊਟ ਆ ਹੁਣ ਦੱਸ ਸਕਦਾ ਹੈ। ਤੇ ਉਸ ਤੋਂ ਬਾਅਦ
ਜੇ ਕੋਈ ਵੱਧ ਦੇਣੀ ਹੈ ਦੇ ਦਿਓ। ਇਹ ਤਾਂ ਗੱਲ ਹੀ ਮੁੱਕੀ ਹੈ ਪਿੰਡ ਨੇ ਤਾਂ ਬਸ ਸਹੁੰ ਹੀ ਪਾ ਕੇ ਵੀ ਸਾਰੇ ਨੇ ਜ਼ਮੀਨ ਲੈਣੀ ਹੈ, ਕੋਈ ਦੇ ਦਿਓ, ਵੱਧ ਦੇ ਦਿਓ ਚਾਹੇ।
ਵੱਧ ਵਾਲਾ ਹੈਗਾ ਦੱਸੋ।
16 ਵਾਲਾ ਹੈਗਾ, ਜਾਂ ਤੇ ਖੜਾ ਹੋ ਕੇ ਆ ਜਾ।
ਦੱਸੋ ਭਾਈ।
ਬੋਲੋ ਭਾਈ ਕੈਂਡੀਡੇਟ ਸਾਹਿਬ, ਮੋੜ ਸਾਹਿਬ।
ਆਪਾਂ ਲੋਕਾਂ ਨਾਲ ਪਿੰਡ ਦਾ।
ਬਸ ਬਸ ਭਾਈ ਰਾਜੇ, ਸਹਿਮਤ ਆ ਤੂੰ ਨਾਲ?
ਗਾਛੀ ਕਿੱਥੇ ਆ? ਗਾਛੀ ਨੂੰ ਪੁੱਛ, ਸਹਿਮਤ ਆ ਵੀ?
ਜੇ ਕੋਈ ਜਨਰਲ ਦਾ ਕਾਗਜ਼ ਭਰਦਾ ਬੰਦਾ।
ਹਾਂ, ਸਹੀ ਗੱਲ ਆ।
ਕੋਈ ਬੰਦਾ ਭਰਦਾ ਹੈ, ਜੇ ਪਹਿਲਾਂ ਮੰਨ ਲਓ ਆਪਣੇ ਵਿਰੁੱਧ ਕਿਸੇ ਨੇ ਭਰ ਲਏ, ਮੰਨ ਲਓ ਇਹਨਾਂ ਭਰਾਵਾਂ ਤੋਂ ਹੋ ਗਈ ਗਲਤੀ, ਤਾਂ ਉਹਨਾਂ ਨੂੰ ਹਾਰ ਦਾ ਮੂੰਹ ਹੀ ਦੇਖਣਾ ਪਿਆ।
ਉਧਰ।
ਬਾਈ ਪਹਿਲਾਂ ਉਹਦੇ ਕਲੀਅਰ ਕਰ ਲਓ ਵੀ 20 ਸਾਲਾਂ ਤੋਂ ਘੱਟ, 25 ਸਾਲਾਂ ਤੋਂ ਘੱਟ।
ਹਾਂ, ਜਵਾਕ ਆ, ਮੈਂ ਤਾਂ ਬਾਕੀ ਆ ਮਾੜੀ ਨੌਲੇਜ ਵੀ ਚਾਹੀਦੀ ਆ ਬੰਦੇ ਨੂੰ।
ਉਹ ਦੀ ਮਾਂ ਭਰ ਗਈ, ਉਹ ਨਾਲ ਜਾਪੇ ਯਾਰ, ਆਪਾਂ ਨੂੰ ਕੀ ਲੈਣਾ ਨੌਲੇਜ ਤੋਂ ਯਾਰ? ਸਾਨੂੰ ਨੌਲੇਜ ਵਾਲਿਆਂ ਨੇ।
ਨਹੀਂ ਨਹੀਂ, ਤੈਨੂੰ 13 ਕਨਾਲਾਂ ਦਿੰਦੇ ਆ, ਤੂੰ ਨੌਲੇਜ ਕੀ ਲੈਣੀ ਹੈ? ਤੈਨੂੰ ਤਾਂ ਨੌਲੇਜ ਆ ਗਈ ਤੂੰ 13 ਕਨਾਲਾਂ ਛੱਡਤੀ।
ਪਹਿਲਾਂ ਨੌਲੇਜ ਵਾਲੇ ਬਣਾਏ ਸੀ, ਕੀ ਦੇਤਾ ਪਿੰਡ 'ਚ? ਕੀ ਦੇਤਾ ਪਿੰਡ 'ਚ? ਆਪਾਂ ਨੂੰ ਪਿੰਡ ਨੂੰ ਅੱਜ ਕੀ ਦੇਤੀ ਹੈ?
ਉਹ ਪਹਿਲਾਂ ਤਰਾਜ ਵਾਲੇ ਦੱਸੋ ਵੀ ਕਿਹਨੂੰ ਤਰਾਜ ਹੈ? ਤਰਾਜ ਵਾਲੇ ਆ ਜਾਓ ਬਈ ਇੱਥੇ।
ਅਸੀਂ ਇਹ ਗੱਲ ਨਹੀਂ ਕਹਿੰਦੇ ਤਰਾਜ ਨਾਲ ਕਰਦੇ ਸਾਨੂੰ ਫਲਾਣੇ ਦੀ ਸਪੋਰਟ ਹੈ।
ਬਈ 60 65 ਲੱਖ ਦੀ ਖੇਡ ਆ, ਮਾੜੀ ਮੋਟੀ ਗੱਲ ਨਹੀਂ ਕੋਈ। ਅਗਲਾ 60 ਰੁਪਏ ਹੀ ਨਹੀਂ ਦਿੰਦਾ।
ਖੜ ਜਾ, ਤਰਾਜ ਵਾਲਾ ਵੀ ਸੁਣ ਲਓ।
ਆਇਓ ਓਏ, ਆਇਓ ਓਏ।
ਅਸੀਂ ਸਿੰਘ ਵਸਾਉਣੇ ਆ ਨਾ, ਅਸੀਂ ਅੱਖਾਂ ਜਵਾਕਾਂ ਨੂੰ ਜਵਾਕ ਨੂੰ ਅਸੀਂ ਖਾ ਕੇ ਲਿਆਏ ਆ। ਇਹ ਗੱਲ ਨਾ ਕਰ।
ਓਏ ਜਸਨ ਉਰਾਂ, ਤੂੰ ਕਹੇ ਰਾਜਪਾਲੇ ਨਾਲ ਤਾਂ ਕਿਉਂ ਮੈਂ ਕਰਦਾ ਯਾਰ ਜਵਾਕਾਂ ਵਾਲੀ ਗੱਲ? ਹੋਰ ਐਵੇਂ ਕਿਉਂ, ਸਾਡੀ ਵੀ ਮੰਨ ਲਾ।
ਆ 16 ਕਹਿੰਦੇ ਹੋਰ
ਹੋਰ ਐਵੇਂ ਕੰਜਰ ਦਾ ਪੁੱਤੂ ਜਵਾਕਾਂ ਵਾਲੀ ਕਰੀ ਜਾਂਦਾ ਗੱਲ ਇਹ।
ਆ ਪੁੱਛੇ ਦੀ ਗੱਲ ਸੁਣੋ ਮੁੰਡੇ ਦੀ ਗੱਲ।
ਓਏ ਪੁੱਛੇ ਉਰਾਂ ਗੁਰਮਿੰਦਰ ਦੀ ਗੱਲ ਸੁਣ ਯਾਰ, ਜੇ ਕਦੇ ਮੈਂ ਛੋਟਾ ਲੱਗਦਾ ਤੂੰ ਰਹਿਣ ਦੇ ਕੀ।
ਮੈਂ ਤਾਂ ਛੋਟੀ ਹੈ, ਛੋਟਾ।
ਜਦਾਈ ਕਿਉਂ ਨਹੀਂ ਜਾਂਦੇ ਯਾਰ?
ਖੜ ਜਾ, ਖੜ ਜਾ, ਮੋਟਰ ਤੇ।
ਕੋਈ ਮੈਨੂੰ ਆਖਿਆ ਸ਼ੋਰ ਜਨ ਮੈਂ ਤੂੰ ਨਾ ਓਏ ਨਾ।
ਇਹ ਗੱਲ ਸੁਣ ਮੇਰੀ ਯਾਰ, ਕਿਹੜੇ ਨੂੰ ਸਿਖਾ ਕੇ ਲਿਆਏ ਆ?
ਆਂਦਾ ਡੂਢ ਕਿੱਲਾ ਦੇਣਾ ਕਿਹੜਾ ਸੌਖਾ ਯਾਰ, ਫਿਰ ਕੀ ਕਰਨਾ ਬਣ ਜਾਂਦੇ।
ਅਗਲਾ ਖੁਸ਼ ਆ, ਅਗਲਾ ਦਿੰਦਾ ਆਪਦੀ, ਅਸੀਂ ਕਿਹੜਾ ਦੇਣੀ ਹੈ ਮੁੱਕੀ।
ਮੈਂ ਨਾਲ ਹੀ
ਓਏ ਆਹ ਗੱਲ ਨਾ ਤੂੰ ਛੇੜੇ ਤੇ ਖੜ ਜਾ, ਖੜ ਜਾ ਇੱਕ ਮਿੰਟ।
ਖੜ ਜਾ ਯਾਰ, ਦੱਸੋ ਤੁਸੀਂ ਬੋਲੋ ਸਾਨੂੰ।
ਓਏ ਗੁਰਮਿੱਤਰਾ, ਤੂੰ ਥੱਲੇ ਆ। ਓਏ ਗੁਰਮਿੱਤਰਾ, ਬੋਲ ਯਾਰ।
ਪੁੱਛੇ ਦੱਸ ਬਈ।
ਬਸ ਹੁਣ ਤਾਂ ਗਵੇੜ ਤੀ, ਮੈਂ 12 ਤੋਂ ਬਾਅਦ ਨਹੀਂ ਹੁੰਦਾ ਗੱਲ।
ਓ ਪੁੱਛੇ।
ਓਏ ਪੂਛੇ ਕੀ ਗੱਲ ਆ? ਓਏ ਜੇ ਜਵਾਕ ਲੱਗਦਾ ਕੋਈ ਵੱਧ ਕਹਿ ਦਿਓ।
ਓ ਯਾਰ, ਐ ਕਿਉਂ ਵੱਧ ਯਾਰ, ਐ ਹੁਣ ਜਦਾਈ ਥੋੜੀ ਯਾਰ ਲੱਖੇ ਯਾਰ।
ਕੀ ਹੋ ਗਿਆ ਇਹਦਾ ਨਾ
ਨਹੀਂ,
1000 ਰੁਪਏ ਰੋਜ਼ ਪੈਟਰੋਲ
ਤੁਸੀਂ ਨਹੀਂ ਲਾਏ ਹੋਣੇ ਜਿੱਥੇ ਤੱਕ ਮੇਰਾ ਪੁੱਤ
ਬਈ ਇਹ ਮੁੰਡੇ ਦੇਖੋ, ਆਪਾਂ ਘਰੇ ਜਾ ਕੇ ਨਹੀਂ ਕਿਹਾ ਕਿਸੇ ਨੇ ਵੀ ਬਾਈ ਤੂੰ ਦੇ।
ਜਾਣ ਕੇ ਰੌਲੇ ਪਾਉਣ ਵਾਲੇ ਵਿੱਚ ਹੁੰਦੇ ਆ।
ਪਹਿਲਾਂ ਤਾਂ ਰਾਣਾ ਮੇਰੇ ਨਾਲ ਥੋੜਾ, ਹੁਣ ਮੈਂ ਤਾਂ ਹੁਣ ਇੱਕ ਵਾਰ ਤਾਂ ਤੁਸੀਂ ਕਹੀਏ ਨੂੰ ਪਿੰਡ ਸੁਝਾਅ ਦੇਵੇ, ਜਦੋਂ ਸਾਨੂੰ ਬੋਲਣੇ ਦਾ ਸਾਡਾ ਘਰ ਸੁਝਾਅ ਵੀ ਸਾਨੂੰ ਤੁਸੀਂ ਮੇਰਾ ਸੁਝਾਅ ਤਾਂ ਨਹੀਂ ਨਹੀਂ, ਪਹਿਲਾਂ ਤਾਂ ਇਹ ਯਾਰ ਮੇਰੇ ਨਾਲ ਹੁਣ ਤੂੰ ਬੋਲਦਾ ਬਈ ਕਿਉਂ ਕੀ ਗੱਲ ਅਸੀਂ ਬੋਲ ਵੀ ਨਹੀਂ ਸਕਦੇ?
ਬੋਲ ਬੋਲ ਬੋਲ, 14 ਕਹਿ।
ਫਿਰ ਮੈਂ ਮੇਰਾ ਸੁਝਾਅ ਦੇਦਾ ਯਾਰ, ਚਲੋ।